ਸਤਿ ਸ਼੍ਰੀ ਅਕਾਲ ਜੀ।
ਬਈ
ਅੱਜ ਕੱਲ੍ਹ ਕਲਾਂ ਵਿਖੇ ਸੰਦਲੀ ਦਰਵਾਜ਼ਾ ਪੈਲਸ ਵਿੱਚ ਇੱਕ ਨਾਟਕ ਦਿਖਾਇਆ ਗਿਆ, ਜਿਸ ਦਾ ਨਾਂ ਸੀ ਲੱਛੂ ਕਬਾੜੀਆ।
ਯਾਰ ਮੇਰੇ ਤਾਂ ਸੀਨ ਸੀਨ ਦੇਖ ਕੇ ਰੋਣ ਆਇਆ ਯਾਰ।
ਉਸ ਨੂੰ ਦੇਖ ਕੇ ਕੁਝ ਸਟੂਡੈਂਟ ਬਾਹਰ ਆ ਰਹੇ ਨੇ।
ਪਿਆਰ ਤਾਂ ਯਾਰ ਇਨਸਾਨ ਦਾ ਹੱਕ ਆ ਯਾਰ, ਪਿਆਰ ਕਰਨਾ ਤਾਂ।
ਆਜੋ ਆਪਾਂ ਉਹਨਾਂ ਨਾਲ ਗੱਲਬਾਤ ਕਰੀਏ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਤੁਸੀਂ ਅੱਜ ਲੱਛੂ ਕਬਾੜੀਆ ਦੇਖ ਕੇ ਆਏ ਆ?
ਹਾਂਜੀ।
ਤੇ ਤੇ ਕਿਹਦਾ ਨਾਟਕ ਸੀ ਵੀਰੇ?
ਇਹ ਡਾਕਟਰ ਸਾਹਿਬ ਸਿੰਘ ਜੀ ਦਾ ਨਾਟਕ ਸੀਗਾ ਜੀ।
ਉਹ ਲਿਖਦੇ ਵੀ ਆਪ ਆ ਬਈ ਤੇ ਉਹਨਾਂ ਨੇ ਪੇਸ਼ ਵੀ ਆਪ ਹੀ ਕੀਤਾ ਸੀਗਾ ਨਾਟਕ।
ਤੇ ਕਿਵੇਂ ਲੱਗਿਆ ਵੀਰੇ ਤੁਹਾਨੂੰ ਨਾਟਕ ਫਿਰ?
ਨਾਟਕ ਤਾਂ ਬਹੁਤ ਵਧੀਆ ਬਣਾ।
ਨਾਟਕ ਬਹੁਤ ਬਾ ਕਮਾਲ, ਬਹੁਤ ਵਧੀਆ ਸੀ ਬਈ।
ਫਿਰ ਤੁਸੀਂ ਕੀ ਸਿੱਖਿਆ ਇਸ ਨਾਟਕ ਤੋਂ?
ਇਹ ਵੀ ਗੱਲ ਸਿੱਖੀ ਆ ਯਾਰ ਉੱਥੋਂ, ਜਿਵੇਂ ਲੱਛੂ ਕਬਾੜੀਏ ਦੀ ਡਾਕਟਰ ਸਾਹਿਬ ਸਿੰਘ ਦੀ ਮਾਂ ਜਦੋਂ ਗੁਰਦੁਆਰੇ ਜਾਂਦੀ ਆ ਤੇ ਗੁਰਦੁਆਰੇ ਹੀ ਦੇਗ ਬਾਬਾ ਉਹਨੂੰ ਤਾਂ ਕਰਕੇ ਐਂ ਸਿੱਟਦਾ ਵੀ ਇਹਦਾ ਯਾਰ ਇਹ ਗੱਲ ਨਹੀਂ ਹੋਣੀ ਚਾਹੀਦੀ। ਜਦੋਂ ਆਪਾਂ ਨੂੰ ਗੁਰੂਆਂ ਨੇ ਕਿਹਾ ਹੈ ਵੀ ਸਾਰਾ ਕੋਈ ਗਰੀਬ ਅਮੀਰ ਨਹੀਂ, ਸਾਰਿਆਂ ਨੂੰ ਆਪਾਂ ਨੂੰ ਸਭ ਨੂੰ ਰਲ ਕੇ ਰਹਿਣਾ ਚਾਹੀਦਾ, ਇੱਕ ਸਮਾਨ ਰਹਿਣਾ ਚਾਹੀਦਾ।
ਇੱਕ ਸਮਾਨ ਰਹਿਣਾ ਚਾਹੀਦਾ ਜੀ।
ਹੋਰ ਦੱਸੋ ਤੁਹਾਨੂੰ ਕੀ ਕੀ ਸਿੱਖਿਆ ਮਿਲੀ ਫਿਰ?
ਉੱਥੇ ਵੀਰੇ ਲੱਛੂ ਕਬਾੜੀਏ ਦੀ ਘਰ ਵਾਲੀ ਨੂੰ ਨਾ ਆਪਦੇ ਪੱਠੇ ਲੈਣ ਦੇ ਤੇ ਸਰੀਰ ਦਾ ਸੌਦਾ ਕਰਕੇ ਹੋਣਾ ਪੈਂਦਾ ਸੀਗਾ। ਇਹ ਗਰੀਬ ਨਾਲ ਧੱਕਾ ਨਹੀਂ ਹੋਣਾ ਚਾਹੀਦਾ ਵੀਰੇ।
ਉਹਨੇ ਵੀਰੇ ਕਿਹਾ ਵੀ ਆਪਾਂ ਦੋਨੇ ਪੱਗ ਵੱਟ ਭਰਾ ਬਣੇ ਆ, ਤੇ ਉਹਦਾ ਭਤੀਜੇ ਦਾ ਵਿਆਹ ਸੀਗਾ ਤੇ ਉਹ ਅਮੀਰ ਤੇ ਗਰੀਬ ਦੀ ਦੋਨਾਂ ਦੀ ਦੋਸਤੀ ਸੀਗੀ, ਤੇ ਉਹ ਕਹਿੰਦਾ ਚੱਲ ਆਪਣੇ ਵੀ ਘਰੇ ਜਾਗੋ ਲੈ ਕੇ ਆਉਣਗੇ। ਪਰ ਉਹ ਜਦੋਂ ਗਿਆ ਲੱਛੂ ਕਬਾੜੀਆ ਤੇ ਉਹਨਾਂ ਦੇ
ਘਰੇ ਜਾਗੋ ਨਹੀਂ ਆਈ ਤਾਂ ਵੀਰੇ ਹਨਾ ਉਹ ਬਹੁਤ ਦੁਖੀ ਹੋਇਆ।
ਘਰੇ ਜਾਗੋ ਨਹੀਂ,
ਉਹਦੀ ਘਰ ਵਾਲੀ ਕਹਿੰਦੀ ਹਨਾ ਤੈਨੂੰ ਤਾਂ ਉੱਥੇ ਕੋਈ ਪੁੱਛਦਾ ਵੀ ਨਹੀਂ ਹੈਗਾ ਗਾ, ਤੂੰ ਉਹਨਾਂ ਦਾ ਇੰਨਾ ਬਣਿਆ ਫਿਰਦਾਗਾ। ਤੇ ਜਦੋਂ ਜਦੋਂ ਬਈ ਉਹਨਾਂ ਦੇ ਘਰੇ ਗਿਆ, ਉੱਥੇ ਉਹਨਾਂ ਨੂੰ ਕੁੱਟ ਕੇ ਭਜਾਇਆ ਕਿ ਮੇਰੇ ਸਾਡੇ ਘਰੇ ਜਾਗੋ ਨਹੀਂ ਆਈ, ਤੇ ਉਹਨੂੰ ਬਈ ਉੱਥੇ ਕੁੱਟਿਆ ਸਾਰਿਆਂ ਜਣਿਆਂ ਨੇ ਰਲ ਕੇ ਕਿ ਇਹ ਗਰੀਬ ਕਿੱਧਰੋਂ ਆ ਗਿਆ।
ਤੇ ਉਹਨੂੰ ਕੁੱਟ ਕੇ ਭਜਾਇਆ ਬਈ ਉਹਨਾਂ ਨੇ।
ਹਾਂਜੀ ਵੀਰੇ, ਹੋਰ ਕੁਝ ਦੱਸੋ ਤੁਸੀਂ ਨਾਟਕ 'ਚ ਕੀ ਕੀ ਸਿੱਖਿਆ ਹੋਰ?
ਬਈ ਤੈਨੂੰ ਹੋਰ ਕੁਛ ਕੀ ਦੱਸੀਏ ਯਾਰ। ਉੱਥੇ ਬਈ ਸਾਢੇ ਚਾਰ ਸੌ ਦੇ ਬੰਦ ਬੰਦਾ ਘੱਟੋ ਘੱਟ ਕਰੀਬ ਸੀਗਾ। ਉੱਥੇ ਬਈ ਇੰਨੀ ਸ਼ਾਂਤੀ ਸੀਗੀ ਨਾ, ਪਤਾ ਹੀ ਨਹੀਂ ਲੱਗਦਾ ਸੀ ਨਾਟਕ ਹੁੰਦਾਗਾ ਬਈ। ਉੱਥੇ ਅਸੀਂ ਡੇਢ ਘੰਟੇ 'ਚ ਪਤਾ ਨਹੀਂ ਕਿੰਨੇ ਵਾਰੀ ਰੋਏ ਆ ਬਈ,
ਹਾਂ ਬਈ, ਤੇ ਆਮ ਆਪਾਂ ਦੇਖਦੇ ਹੀ ਆ ਕਿਵੇਂ ਜਦੋਂ ਕੋਈ ਪ੍ਰੋਗਰਾਮ ਹੁੰਦਾ ਹਨਾ, ਕੋਈ ਨਹੀਂ ਟਿਕ ਕੇ ਬਹਿੰਦਾ ਗਾ, ਲੋਕ ਚੁੱਪ ਕਰਦੇ ਨੇਗੇ, ਤੇ ਉੱਥੇ ਤਾਂ ਬਈ ਐਨ ਸੁੰਨ ਸਨਾਟਾ ਸੀਗਾ ਪੂਰਾ।
ਪਤਾ ਨਹੀਂ ਲੱਗਦਾ ਸੀ ਨਾਟਕ ਹੋ ਰਿਹਾ ਵੀਰੇ।
ਮੈਂ ਸਿਰਜਣਾ ਤੇ ਸਵਾਲ ਸਭਾ ਦਾ ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਉਪਰਾਲਾ ਕੀਤਾ।
ਇਹਨਾਂ ਨੇ ਤਾਂ ਵੀਰੇ ਪਹਿਲਾਂ ਚਾਰ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਵੀ ਮਨਾਇਆ ਸੀਗਾ। ਇਸ ਉਪਰਾਲੇ ਤੇ ਸਾਨੂੰ ਜ਼ਰੂਰ ਜਾਣਾ ਚਾਹੀਦਾ ਹੈਗਾ ਗਾ ਇਹ, ਕਿਉਂਕਿ ਇਹ ਉਪਰਾਲੇ ਤੋਂ ਆਪਾਂ ਨੂੰ ਬਹੁਤ ਸਿੱਖਿਆ ਮਿਲਦੀ ਹੈ।
ਓਕੇ, ਠੀਕ ਹੈ ਵੀਰ ਜੀ, ਫਿਰ ਧੰਨਵਾਦ ਤੁਹਾਡਾ।
ਧੰਨਵਾਦ ਜੀ।